ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਹੁਣ ਬਿਨਾਂ FASTag ਤੋਂ ਹੀ Toll ਜਿਹੜਾ ਕਿ ਕੱਟਿਆ ਜਾਵੇਗਾ। ਜੀ ਹਾਂ, ਇੱਕ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ। ਇੱਕ ਮਈ ਤੋਂ ਜਿਹੜੇ ਕਿ ਨਵੇਂ ਰੂਲਸ ਜਿਹੜੇ ਕਿ ਲਾਗੂ ਕਰ ਦਿੱਤੇ ਜਾਣਗੇ। ਦੱਸ ਦਈਏ ਕਿ ਜਿਸ ਦੇ ਵਿੱਚ ਹੁਣ ਬਿਨਾਂ FASTag ਤੋਂ ਹੀ ਜਿਹੜਾ ਕਿ ਪੈਸੇ ਕੱਟੇ ਜਾਣਗੇ। ਜਲਦੀ ਦੇਸ਼ ਦੇ ਵਿੱਚ ਹਾਈਵੇ ਯਾਤਰਾ ਦਾ ਤਜਰਬਾ ਪੂਰੀ ਤਰ੍ਹਾਂ ਬਦਲਣ ਵਾਲਾ ਹੈ। Toll ਪਲਾਜ਼ਿਆਂ ਤੇ ਲੰਬੀਆਂ ਕਤਾਰਾਂ, FASTag ਦੀਆਂ ਗਲਤੀਆਂ ਤੇ ਸਮੇਂ ਦੀ ਬਰਬਾਦੀ ਤੋਂ ਰਾਹਤ ਦੇਣ ਦੇ ਲਈ ਕੇਂਦਰ ਸਰਕਾਰ ਹੁਣ ਸੈਟੇਲਾਈਟ ਆਧਾਰਿਤ Toll ਸਿਸਟਮ ਸ਼ੁਰੂ ਕਰਨ ਜਾ ਰਹੀ ਹੈ। ਕੇਂਦਰੀ ਸੜਕ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਸੋਮਵਾਰ ਨੂੰ ਸੰਕੇਤ ਦਿੱਤਾ ਕਿ ਸਰਕਾਰ ਅਗਲੇ ਪੰਦਰਾਂ ਦਿਨਾਂ ਦੇ ਅੰਦਰ ਇੱਕ ਨਵੀਂ Toll ਨੀਤੀ ਪੇਸ਼ ਕਰੇਗੀ, ਜੀ ਹਾਂ, ਜੋ ਭਾਰਤ ਦੀ Toll ਵਸੂਲੀ ਪ੍ਰਣਾਲੀ ਵਿੱਚ ਕ੍ਰਾਂਤੀ ਲਿਆ ਸਕਦੀ ਹੈ। ਗਡਕਰੀ ਨੇ ਕਿਹਾ ਕਿ ਇਸ ਨਵੀਂ ਨੀਤੀ ਦੇ ਲਾਗੂ ਹੋਣ ਤੋਂ ਬਾਅਦ Toll ਸੰਬੰਧੀ ਲੋਕਾਂ ਦੀਆਂ ਸਾਰੀਆਂ ਸ਼ਿਕਾਇਤਾਂ ਦਾ ਹੱਲ ਹੋ ਜਾਵੇਗਾ। ਉਹਨਾਂ ਨੇ ਇਸ ਵੇਲੇ ਨੀਤੀ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ, ਪਰ ਸੰਕੇਤ ਸਪਸ਼ਟ ਹਨ। ਸਰਕਾਰ ਹੁਣ ਜੀਪੀਐਸ ਆਧਾਰਿਤ Toll ਵਸੂਲੀ ਵੱਲ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ। ਭਾਰਤ ਦੇ ਵਿੱਚ ਦੋ ਹਜ਼ਾਰ ਸੋਲਾਂ ਵਿੱਚ FASTag ਸਿਸਟਮ ਪੇਸ਼ ਕੀਤਾ ਗਿਆ ਸੀ, ਜੋ ਕਿ R F I D technology ਦੇ ਆਧਾਰਿਤ ਹੈ। ਹਾਲਾਂਕਿ ਇਸ ਦੇ ਸੰਚਾਲਨ ਨੂੰ ਸਾਲਾਂ ਦੌਰਾਨ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਬਹੁਤ ਜ਼ਿਆਦਾ ਟ੍ਰੈਫਿਕ, ਟੈਗ ਸਕੈਨਿੰਗ ਦੇ ਵਿੱਚ ਤਕਨੀਕੀ ਗਲਤੀਆਂ ਅਤੇ ਟੈਗ ਦੀ ਦੁਰਵਰਤੋਂ ਦੇ ਮਾਮਲੇ। ਇਹਨਾਂ ਸਮੱਸਿਆਵਾਂ ਦੇ ਕਾਰਨ ਸਰਕਾਰ ਹੁਣ ਇੱਕ ਸਮਾਰਟ ਅਤੇ ਸਟੀਲ Toll ਵਸੂਲੀ ਪ੍ਰਣਾਲੀ ਵੱਲ ਵੱਧ ਰਹੀ ਹੈ। ਤਾਂ ਇਸ ਦੇ ਨਾਲ ਹੀ ਕਿਵੇਂ ਕੰਮ ਕਰੇਗਾ ਜੀਪੀਐਸ Toll ਸਿਸਟਮ? ਦੱਸ ਦਈਏ ਕਿ ਇਸ ਨਵੀਂ ਪ੍ਰਣਾਲੀ ਵਿੱਚ ਹਰੇਕ ਵਾਹਨ ਦੇ ਵਿੱਚ ਇੱਕ ਔਨ ਬੋਰਡ ਯੂਨਿਟ ਯਾਨੀ ਕਿ O B U device ਲਗਾਈ ਜਾਵੇਗੀ, ਜੋ G N S S Global Navigation Satellite System technology ਰਾਹੀਂ ਵਾਹਨ ਦੀ ਅਸਲ ਸਮੇਂ ਦੀ ਸਥਿਤੀ ਅਤੇ ਹਾਈਵੇ ਤੇ ਤੈਅ ਕੀਤੀ ਦੂਰੀ ਨੂੰ ਟਰੈਕ ਕਰੇਗੀ। ਜਿਵੇਂ ਹੀ ਗੱਡੀ ਹਾਈਵੇ ਤੇ ਚੱਲਦੀ ਹੈ, ਇਹ ਸਿਸਟਮ ਉਸ ਵਾਹਨ ਦੁਆਰਾ ਤੈਅ ਕੀਤੀ ਦੂਰੀ ਨੂੰ ਮਾਪੇਗਾ। Toll ਦੀ ਰਕਮ ਇਸ ਆਧਾਰ ਤੇ ਤੈਅ ਕੀਤੀ ਜਾਵੇਗੀ। ਉਹ ਰਕਮ ਡਰਾਈਵਰ ਦੇ ਬੈਂਕ ਖਾਤੇ ਜਾਂ ਵਾਲਟ ਵਿੱਚੋਂ ਸਿੱਧੇ ਆਪਣੇ ਆਪ ਕੱਟ ਲਏ ਜਾਣਗੇ। ਤਾਂ ਬਿਲਕੁਲ ਹੁਣ ਵੱਡੀ ਰਾਹਤ, ਰੁਕਣਾ ਨਹੀਂ ਸਿਰਫ ਚੱਲਣਾ। ਤਾਂ ਜੀਪੀਐਸ Toll ਲਾਗੂ ਹੋਣ ਦੇ ਨਾਲ ਡਰਾਈਵਰਾਂ ਨੂੰ ਕਿਸੇ ਵੀ Toll ਪਲਾਜ਼ਾ ਤੇ ਰੁਕਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਇਸ ਦੇ ਨਾਲ ਨਾ ਸਿਰਫ ਸਮਾਂ ਬਚੇਗਾ, ਸਗੋਂ ਬਾਲਣ ਦੀ ਲਾਗਤ ਵੀ ਘਟੇਗੀ ਅਤੇ ਟ੍ਰੈਫਿਕ ਜਾਮ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਵੀ ਮਿਲੇਗੀ।